ਫਿਰ ਹਰਲੀਨ ਵਾਪਸ ਤਾਏ ਦੇ ਘਰ ਚਲੀ ਜਾਂਦੀ ਆ, ਉਹਨਾਂ ਨੂੰ ਮਿਲਦੀ ਆ, ਹਾਲ ਚਾਲ ਪੁੱਛਦੀ ਆ ਤੇ ਸਾਰੀ ਗੱਲ ਦੱਸਦੀ ਆ ਕਿ ਪਾਪਾ ਨਾਲ ਇਦਾਂ ਹੋ ਗਿਆ ਸੀ, ਜਿਸ ਕਰਕੇ ਮੈਂ ਜਲਦੀ ਵਾਪਸ ਨਹੀਂ ਆ ਸਕੀ ਤੇ ਨਾ ਹੀ ਤੁਹਾਨੂੰ ਖਬਰ ਕਰਨ ਦਾ ਮੌਕਾ ਮਿਲਿਆ, ਬਸ ਭੱਜ ਦੌੜ 'ਚ ਹੀ ਲੱਗੀ ਰਹੀ। ਤਾਇਆ ਕਹਿਣ ਲੱਗਾ, ਚੱਲ ਪੁੱਤ ਕੋਈ ਗੱਲ ਨਹੀਂ, ਚੰਗਾ ਮਾੜਾ ਟਾਈਮ ਕਿਹੜਾ ਕਿਸੇ ਨੂੰ ਦੱਸ ਕੇ ਆਉਂਦਾ, ਬਾਕੀ ਹੋਰ ਤਾਂ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ ਨਾ? ਹਰਲੀਨ, ਨਹੀਂ ਜੀ, ਬਾਕੀ ਸਭ ਠੀਕ ਆ। ਤਾਇਆ, ਚੱਲ ਸ਼ੁਕਰ ਆ ਉਸ ਪਰਮਾਤਮਾ ਦਾ, ਚਲੋ ਤੁਸੀਂ ਬੈਠੋ ਤੇ ਗੱਲਾਂ ਬਾਤਾਂ ਕਰੋ, ਮੈਂ ਆਇਆ ਖੇਤ ਗੇੜਾ ਮਾਰ ਕੇ। ਹਰਲੀਨ, ਤਾਇਆ ਜੀ ਇੱਕ ਮਿੰਟ। ਤਾਇਆ, ਹਾਂ ਪੁੱਤ ਕੀ ਹੋਇਆ? ਹਰਲੀਨ, ਪਹਿਲਾਂ ਤੁਸੀਂ ਬੈਠੋ ਫਿਰ ਮੈਂ ਗੱਲ ਦੱਸਦੀ ਆਂ। ਤਾਇਆ, ਹਾਂ ਪੁੱਤ ਦੱਸ ਹੁਣ, ਤਾਏ ਨੇ ਬੈਠਦਿਆਂ ਕਿਹਾ। ਹਰਲੀਨ, ਉਹ ਤਾਇਆ ਜੀ ਮੈਂ ਘਰੇ ਗੱਲ ਕੀਤੀ ਸੀ ਤੇ ਮੇਰੇ ਤੇ ਕੁਲਵੀਰ ਬਾਰੇ ਮੰਮੀ ਨਾਲ, ਉਹਨਾਂ ਨੂੰ ਇਸ ਰਿਸ਼ਤੇ ਤੋਂ ਕੋਈ ਇਤਰਾਜ਼ ਨਹੀਂ ਹੈ। ਉਹਨਾਂ ਕਿਹਾ ਕਿ ਉਹ ਪਾਪਾ ਨਾਲ ਗੱਲ ਕਰਕੇ ਜਲਦੀ ਹੀ ਕੁਲਵੀਰ ਨੂੰ ਮਿਲਣ ਲਈ ਆਉਣਗੇ। ਤਾਇਆ, ਇਹ ਤਾਂ ਬਹੁਤ ਖੁਸ਼ੀ ਵਾਲੀ ਗੱਲ ਆ ਧੀਏ। ਹਰਲੀਨ, ਤਾਇਆ ਜੀ ਮੈਨੂੰ ਤਾਂ ਬਸ ਇਸੇ ਗੱਲ ਦੀ ਫਿਕਰ ਹੈ ਕਿ ਚਰਨੋਂ ਭਾਬੀ ਉਸ ਦਿਨ ਕੋਈ ਨਵਾਂ ਬਖੇੜਾ ਨਾ ਖੜਾ ਕਰ ਦੇਵੇ। ਤਾਇਆ, ਉਹ ਤੂੰ ਪੁੱਤ ਫਿਕਰ ਨਾ ਕਰ, ਅਸੀਂ ਹੈਗੇ ਆਂ, ਸਭ ਦੇਖ ਲਵਾਂਗੇ, ਉਸਦੇ ਸਿਰ ਤੇ ਹੱਥ ਰੱਖਦਿਆਂ ਕਿਹਾ। ਸ਼ਾਮਾਂ ਪੈ ਗਈ। ਕਾਲਾ ਕੰਮ ਕਾਰ ਸਾਰੇ ਨਿਬੇੜ ਕੇ ਘਰ ਰੋਟੀ ਖਾਣ ਆਇਆ ਤੇ ਜਦ ਭਾਬੀ ਆਣ ਕੇ ਉਸਨੂੰ ਫੜਾਈ ਤਾਂ ਉਸਦੇ ਚਿਹਰੇ ਤੇ ਖੁਸ਼ੀ ਦੇਖ ਕੇ ਕਹਿਣ ਲੱਗੀ, ਬੜੀਆਂ ਰੌਣਕਾਂ ਨੇ ਕਾਲੇ ਅੱਜ ਤਾਂ ਤੇਰੇ ਚਿਹਰੇ ਤੇ, ਕੀ ਗੱਲ ਹੈ? ਕਾਲਾ, ਕੁਝ ਨਹੀਂ ਭਾਬੀ, ਵੈਸੇ ਹੀ, ਤੇ ਰੋਟੀ ਵਾਲੀ ਥਾਲੀ ਪੌਣੇ ਨਾਲ ਢੱਕੀ ਤੇ ਚੱਕ ਕੇ ਆਪਣੇ ਘਰ ਨੂੰ ਤੁਰ ਪਿਆ। ਰੋਟੀ ਲਿਆ ਕੇ ਉਸਨੇ ਮੰਜੇ ਤੇ ਰੱਖੀ ਤੇ ਉੱਪਰ ਬੈਠ ਕੇ ਖਾਣ ਲੱਗ ਪਿਆ। ਰੋਟੀ ਖਾਂਦੇ ਖਾਂਦੇ ਨੇ ਫੋਨ ਚੁੱਕਿਆ ਤੇ ਲਾਕ ਖੋਲ੍ਹਿਆ ਤੇ ਕੁਝ ਦੇਰ ਹਰਲੀਨ ਤੇ ਉਸਦੀ ਫੋਟੋ ਨੂੰ ਨਿਹਾਰਦਾ ਰਿਹਾ ਤੇ ਫਿਰ ਹਰਲੀਨ ਨੂੰ ਫੋਨ ਲਗਾ ਲਿਆ। ਰਿੰਗ ਜਾਂਦੀ ਰਹੀ ਪਰ ਕਿਸੇ ਨੇ ਨਾ ਚੱਕਿਆ। ਫਿਰ ਉਸਨੇ ਦੂਜੀ ਵਾਰੀ ਕੀਤਾ। ਪਹਿਲਾ ਰਿੰਗ ਤੇ ਹੀ ਹਰਲੀਨ ਨੇ ਚੱਕ ਲਿਆ ਤੇ ਕਹਿਣ ਲੱਗੀ, ਹਾਏ ਕਿੰਨੀ ਬੇਸਬਰੀ ਆ ਗੱਲ ਕਰਨ ਦੀ ਮੁੰਡੇ ਨੂੰ। ਕਾਲਾ, ਨਹੀਂ ਨਹੀਂ ਜੀ, ਮੈਂ ਤਾਂ ਉਵੇਂ ਹੀ ਪੰਗੇ ਲੈ ਰਿਹਾ ਸੀ ਬੈਠਾ ਫੋਨ ਨਾਲ, ਤੁਹਾਨੂੰ ਕਦ ਫੋਨ ਲੱਗ ਗਿਆ ਪਤਾ ਹੀ ਨਹੀਂ ਲੱਗਿਆ। ਹਰਲੀਨ, ਸਰਦਾਰ ਜੀ ਤੁਸੀਂ ਝੂਠ ਨਾ ਬੋਲਿਆ ਕਰੋ ਕਿਉਂਕਿ ਤੁਹਾਨੂੰ ਝੂਠ ਬੋਲਣਾ ਨਹੀਂ ਆਉਂਦਾ। ਅੱਛਾ ਇਹ ਦੱਸੋ ਕੀ ਕਰ ਰਹੇ ਸੀ? ਕਾਲਾ, ਮੈਂ ਤਾਂ ਰੋਟੀ ਖਾ ਰਿਹਾ ਸੀ, ਆਓ ਤੁਹਾਨੂੰ ਵੀ ਖਿਲਾਈਏ। ਹਰਲੀਨ, ਉਸ ਵਿੱਚ ਤਾਂ ਟਾਈਮ ਹੈ ਜੀ ਹਾਲੇ, ਫਿਲਹਾਲ ਤੁਸੀਂ ਇੱਕ ਕੰਮ ਕਰੋ, ਰੋਟੀ ਖਾਓ ਤੇ ਇੰਤਜ਼ਾਰ ਕਰੋ, ਮੈਂ ਹਾਲੇ ਆਟਾ ਗੁੰਨ ਰਹੀ ਹਾਂ। ਮੈਂ ਸਾਰੇ ਕੰਮ ਨਿਬੇੜ ਕੇ ਤੁਹਾਨੂੰ ਕਾਲ ਕਰਾਂਗੀ, ਸੌਂ ਨਾ ਜਾਣਾ ਕਿਧਰੇ, ਹੋਰ ਮੈਂ ਬੈਠੀ ਦੇਖਦੀ ਰਹਾਂ।
ਠੀਕ ਹੈ ਜੀ, ਬਾਏ ਫਿਰ। ਇੰਨਾ ਆਖ ਕੇ ਉਸਨੇ ਫੋਨ ਕੱਟ ਦਿੱਤਾ ਤੇ ਆਪਣੀ ਕੰਮੀਂ ਲੱਗ ਗਈ ਤੇ ਕਾਲਾ ਵੀ ਰੋਟੀ ਖਾਣ ਲੱਗ ਗਿਆ। ਇੰਤਜ਼ਾਰ ਕਰਦੇ ਕਰਦੇ ਕਦ ਕਾਲੇ ਦੀ ਅੱਖ ਲੱਗ ਗਈ, ਉਸ ਨੂੰ ਪਤਾ ਹੀ ਨਾ ਲੱਗਿਆ ਤੇ ਸਿਰਹਾਣੇ ਹੇਠਾਂ ਪਏ ਫੋਨ ਦੀ ਵਾਈਬ੍ਰੇਸ਼ਨ ਨੇ ਉਸ ਨੂੰ ਅੱਖ ਪੁੱਟਣ ਲਈ ਮਜਬੂਰ ਕਰ ਦਿੱਤਾ। ਜਦ ਉਸ ਦੀਆਂ ਖੁੱਲ੍ਹੀਆਂ ਅੱਖਾਂ ਨਾਲ ਦੇਖਿਆ, ਫੋਨ ਹਰਲੀਨ ਦਾ ਸੀ ਤੇ ਜਲਦੀ ਨਾਲ ਉਹ ਉੱਠ ਕੇ ਠੀਕ ਹੋ ਕੇ ਬੈਠ ਗਿਆ ਤੇ ਫੋਨ ਚੱਕ ਕੇ ਕਹਿਣ ਲੱਗਾ, ਹਾਂਜੀ ਹਾਂਜੀ ਮੈਂ ਜਾਗਦਾ। ਹਰਲੀਨ, ਮੈਨੂੰ ਪਤਾ ਸਭ ਜਿਹੜਾ ਜਾਗ ਰਹੇ ਹੋ, ਮੈਂ ਪਤਾ ਕਦੋਂ ਦੀ ਫੋਨ ਮਿਲਾ ਰਹੀ ਹਾਂ, ਕੁਝ ਪਤਾ ਵੀ ਹੈ ਤੇ ਤੁਸੀਂ ਹੋ ਕਿ ਫੋਨ ਹੀ ਚੁੱਕਣ ਦਾ ਨਾਮ ਨਹੀਂ ਲੈ ਰਹੇ, ਕੀ ਆਏ? ਕਾਲਾ, ਮੈਂ ਤਾਂ ਤੁਹਾਡੇ ਫੋਨ ਦਾ ਹੀ ਇੰਤਜ਼ਾਰ ਕਰ ਰਿਹਾ ਸੀ, ਪਰ ਪਤਾ ਹੀ ਨਹੀਂ ਲੱਗਾ ਕਦ ਮੇਰੀ ਅੱਖ ਲੱਗ ਗਈ ਤੇ ਤੁਸੀਂ ਨਾ ਹੁਣੇ ਇੰਨਾ ਇੰਤਜ਼ਾਰ ਕਰਵਾ ਰਹੇ ਹੋ। ਹਰਲੀਨ, ਅੱਛਾ ਜੀ, ਵਿਆਹ ਹੋਇਆ ਨਹੀਂ ਹਾਲੇ ਤੇ ਮੁੰਡੇ ਨੂੰ ਸਾਡੇ ਨਾਲ ਸ਼ਿਕਾਇਤਾਂ ਵੀ ਹੋਣ ਲੱਗ ਪਈਆਂ ਕਿ ਅਸੀਂ ਹੁਣੇ ਹੀ ਇੰਨਾ ਇੰਤਜ਼ਾਰ ਕਰਵਾ ਰਹੇ ਹਾਂ। ਕਾਲਾ, ਮੈਂ ਸੱਚੀ ਕਹਿ ਰਿਹਾ ਜੀ, ਨਹੀਂ ਪਤਾ ਲੱਗਾ। ਹਰਲੀਨ, ਚਲੋ ਛੱਡੋ, ਇਹ ਦੱਸੋ ਮੇਰੀ ਯਾਦ ਕਿੰਨੀ ਕੁ ਆਈ ਫਿਰ? ਕਾਲਾ, ਨਾ ਭੋਰਾ ਵੀ ਨਹੀਂ, ਮੈਨੂੰ ਤੁਹਾਡੀ ਯਾਦ ਕਿਉਂ ਆਊ? ਹਰਲੀਨ, ਹਾਂ ਚੱਲ ਠੀਕ ਆ ਫਿਰ, ਮੈਂ ਹੀ ਪਾਗਲ ਆ ਜੋ ਐਵੇਂ ਤੁਹਾਡੀ ਯਾਦ 'ਚ ਸੁੱਕਦੀ ਜਾਂਦੀ ਆ। ਸੋ ਜਾਓ ਤੁਸੀਂ, ਐਵੇਂ ਨਹੀਂ ਤੰਗ ਕੀਤਾ ਤੁਹਾਨੂੰ। ਕਾਲਾ, ਨਹੀਂ ਨਹੀਂ, ਉਹ ਮੈਂ ਮਜ਼ਾਕ ਕਰ ਰਿਹਾ ਸੀ ਜੀ, ਜੇ ਤੁਸੀਂ ਮੇਰੀ ਯਾਦ 'ਚ ਸੁੱਕ ਗਏ ਸੀ ਤੇ ਮੈਂ ਵੀ ਤਾਂ ਪੌਏ ਜਿੰਨਾ ਰਹਿ ਗਿਆ ਸੀ। ਹਰਲੀਨ ਹੱਸਦੀ ਹੋਈ, ਇਹ ਪਊਆ ਕੀ ਹੁੰਦਾ? ਕਾਲਾ, ਇਹ ਨਾ ਜੀ ਸ਼ਰਾਬ ਦੀ ਛੋਟੀ ਜਿਹੀ ਬੋਤਲ ਹੁੰਦੀ ਆ, ਉਸ ਨੂੰ ਕਹਿੰਦੇ ਆ। ਹਰਲੀਨ, ਅੱਛਾ, ਇਸ ਦਾ ਮਤਲਬ ਤੁਸੀਂ ਸ਼ਰਾਬ ਵੀ ਪੀਂਦੇ ਹੋ? ਕਾਲਾ, ਕੌਣ ਕਹਿੰਦਾ, ਮੈਂ ਤਾਂ ਨਹੀਂ ਪੀਂਦਾ, ਉਹ ਤਾਂ ਉਵੇਂ ਹੀ ਉਦਾਹਰਨ ਦੇ ਕੇ ਤੁਹਾਨੂੰ ਸਮਝਾਇਆ ਸੀ। ਹਰਲੀਨ, ਸਮਝਣ ਸਮਝਾਉਣ ਵਾਲੀ ਨਾ ਗੱਲ ਤੁਸੀਂ ਮੇਰੇ ਤੇ ਛੱਡ ਜੋ, ਮੈਂ ਪੁੱਛਿਆ ਉਹ ਦੱਸੋ ਪੀਂਦੇ ਹੋ ਕਿ ਨਹੀਂ? ਕਾਲਾ, ਹਾਂ, ਉਹ ਕਦੇ ਕਦੇ ਵਿਆਹ ਵਰਗੇ ਖਾਸ ਮੌਕਿਆਂ ਤੇ ਪੀ ਲਈਦੀ ਆ ਤੇ ਨਾਲੇ ਨੱਚਣੇ ਦਾ ਸਰੂਰ ਆ ਜਾਂਦਾ। ਹਰਲੀਨ, ਸ਼ਾਬਾਸ਼, ਬਹੁਤ ਬਹਾਦਰੀ ਵਾਲਾ ਕੰਮ ਕਰਦੇ ਹੋ ਪੀ ਕੇ, ਤੇ ਪੀਤੇ ਬਗੈਰ ਤਾਂ ਜਿੱਦਾਂ ਨੱਚਿਆ ਨਹੀਂ ਜਾਂਦਾ ਨਾ। ਅੱਜ ਤੋਂ ਬਾਅਦ ਤੁਹਾਡੀ ਪੀਣੀ ਬੰਦ। ਮੇਰੀ ਗੱਲ ਸੁਣ ਲਓ, ਵਿਆਹ ਤੋਂ ਬਾਅਦ ਜੇ ਪੀ ਕੇ ਘਰ ਆਏ ਤਾਂ ਮੈਂ ਘਰੇ ਨਹੀਂ ਵੜਨ ਦੇਣਾ ਤੁਹਾਨੂੰ, ਮੈਂ ਹੁਣੇ ਦੱਸਤਾ। ਕਾਲਾ, ਹਾਂਜੀ ਠੀਕ ਏ। ਹਰਲੀਨ, ਪਤਾ ਗੁਰਨਾਮ ਵੀਰੇ ਨੇ ਮੇਰੀ ਡਿਊਟੀ ਲਗਾਈ ਆ ਤੁਹਾਨੂੰ ਬੰਦਾ ਬਣਾਉਣ ਲਈ, ਜੋ ਮੈਂ ਪੂਰੀ ਕਰਕੇ ਰਹਾਂਗੀ। ਇੰਨਾ ਕਹਿ ਕੇ ਹੱਸਣ ਲੱਗ ਪਈ। ਕਾਲਾ, ਤੁਹਾਡਾ ਕਿਹਾ ਸਿਰ ਮੱਥੇ ਜੀ। ਹਰਲੀਨ, ਅੱਛਾ ਇਹ ਦੱਸੋ ਵਿਆਹ ਤੋਂ ਬਾਅਦ ਮੈਨੂੰ ਘੁਮਾਉਣ ਲਈ ਕਿੱਥੇ ਲੈ ਕੇ ਜਾਓਗੇ?
ਕਾਲਾ, ਲੈ ਸਾਡੇ ਨੀ ਕੋਈ ਇਹੋ ਜਿਹਾ ਰਿਵਾਜ ਹੈਗਾ ਘੁੰਮਣ ਘੁਮਾਉਣ ਵਾਲਾ। ਹਰਲੀਨ, ਲੈ ਐਵੇਂ ਥੋੜ੍ਹੀ ਹੁੰਦਾ, ਇਹੀ ਤਾਂ ਟਾਈਮ ਹੁੰਦਾ ਜਦ ਪਤੀ ਪਤਨੀ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਨਾਲ ਸਮਝਦੇ ਨੇ, ਮਿਲ ਕੇ ਕਿੰਨਾ ਟਾਈਮ ਇਕੱਠਿਆਂ ਨਾਲ ਬਿਤਾਉਂਦੇ ਨੇ, ਹੱਸਦੇ ਨੇ, ਜ਼ਿੰਦਗੀ ਦਾ ਮਜ਼ਾ ਲੈਂਦੇ ਨੇ। ਕਾਲਾ, ਠੀਕ ਹੈ ਫਿਰ ਮੈਂ ਸੋਚ ਲਿਆ, ਸਭ ਤੋਂ ਪਹਿਲਾਂ ਆਪਾਂ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਮੱਥਾ ਟੇਕਣ ਜਾਵਾਂਗੇ ਤੇ ਆਪਣੀ ਆਉਣ ਵਾਲੀ ਜ਼ਿੰਦਗੀ ਲਈ ਉਸ ਅਕਾਲ ਪੁਰਖ ਅੱਗੇ ਦੁਆ ਕਰਾਂਗੇ। ਬਾਕੀ ਤਾਂ ਤੁਸੀਂ ਸੋਚ ਹੀ ਲੈਣਾ, ਬਸ ਹੁਣ ਖੁਸ਼ ਹੋ? ਹਰਲੀਨ, ਹਾਂਜੀ ਬਹੁਤ ਖੁਸ਼। ਤੇ ਇੱਕ ਗੱਲ ਹੋਰ, ਮੈਨੂੰ ਹਮੇਸ਼ਾ ਹੀ ਇੱਦਾਂ ਪਿਆਰ ਕਰਦੇ ਰਹੋਗੇ ਨਾ, ਕਿਤੇ ਸਮੇਂ ਦੇ ਨਾਲ ਬਾਕੀਆਂ ਵਾਂਗੂ ਤਾਂ ਨਹੀਂ ਇਹ ਪਿਆਰ ਘੱਟ ਜਾਊਗਾ? ਕਾਲਾ, ਬਾਕੀਆਂ ਦਾ ਮੈਨੂੰ ਪਤਾ ਨਹੀਂ, ਪਰ ਮੇਰੇ ਦਿਲ 'ਚ ਜੋ ਤੁਹਾਡੇ ਲਈ ਪਿਆਰ ਦਿਨ ਬ ਦਿਨ ਵੱਧਦਾ ਹੀ ਜਾ ਰਿਹਾ ਹੈ। ਹਰਲੀਨ, ਬਸ ਮੈਨੂੰ ਇੱਦਾਂ ਹੀ ਪਿਆਰ ਕਰਦੇ ਰਹਿਣਾ, ਮੈਂ ਹਰ ਸੁੱਖ ਦੁੱਖ ਹਰ ਤਕਲੀਫ ਹੱਸ ਕੇ ਕੱਟ ਲਵਾਂਗੀ। ਕੁਲਵੀਰ, ਮੈਂ ਸੌਂ ਜਾਵਾਂ ਹੁਣ, ਬਹੁਤ ਨੀਂਦ ਨਹੀਂ ਆ ਰਹੀ ਹੈ, ਅੱਖਾਂ ਬੰਦ ਹੋਈ ਜਾ ਰਹੀਆਂ ਨੇ ਮੇਰੀਆਂ। ਕਾਲਾ, ਲੈ ਹੁਣੇ ਤਾਂ ਆਏ ਸੀ, ਹੁਣ ਜਾਣ ਦੀਆਂ ਵੀ ਗੱਲਾਂ ਕਰ ਰਹੇ ਹੋ। ਹਰਲੀਨ, ਟਾਈਮ ਦੇਖੋ ਜ਼ਰਾ ਸਰਦਾਰ ਜੀ, ਇੱਕ ਵੱਜ ਗਿਆ। ਕਾਲਾ, ਸੱਚੀ? ਜਦ ਉਹ ਟਾਈਮ ਦੇਖਦਾ ਤੇ ਸਵਾ ਇੱਕ ਹੋਇਆ ਹੁੰਦਾ ਤੇ ਉਹ ਕਹਿਣ ਲੱਗਾ, ਉਹ ਤੇਰੀ ਸੱਚੀ ਬਹੁਤ ਟਾਈਮ ਹੋ ਗਿਆ, ਸੌ ਜਾਓ ਹੁਣ, ਪਤਾ ਨਹੀਂ ਸਵੇਰੇ ਅੱਖ ਖੁੱਲੂ ਟਾਈਮ ਨਾ ਕਿ ਨਹੀਂ। ਹਰਲੀਨ, ਅੱਛਾ ਜੀ ਹੁਣ ਬੜੀ ਜਲਦੀ ਪਤਾ ਲੱਗ ਗਿਆ ਕਿ ਸੌ ਜਾਓ, ਨਹੀਂ ਸਵੇਰੇ ਸਵੇਰੇ ਤੁਹਾਡੀ ਉਹ ਹਿਟਲਰ ਭਾਬੀ ਨੂੰ ਤੁਹਾਡੀ ਕਲਾਸ ਲਗਾ ਦੇਣੀ ਆ। ਕਾਲਾ ਹੱਸਦੇ ਹੋਏ, ਹਿਟਲਰ ਭਾਬੀ ਬਹੁਤ ਵਧੀਆ ਨਾਮ ਦਿੱਤਾ, ਮੈਂ ਉਹਨਾਂ ਨੂੰ ਦੱਸਾਂਗਾ ਤੁਹਾਡੀ ਦਰਾਣੀ ਨੇ ਤੁਹਾਨੂੰ ਨਵਾਂ ਨਾਮ ਦਿੱਤਾ। ਹਰਲੀਨ, ਹਾਂ ਲੈ ਇੱਦਾਂ ਨਾ ਕਰਨਾ ਪਲੀਜ਼, ਉਹਨਾਂ ਨੇ ਮੇਰੇ ਪੇਸ ਪੈ ਜਾਣਾ, ਜਿਹੜੇ ਮੈਂ ਦੋ ਦਿਨ ਕੱਟਣੇ ਆ ਇੱਥੇ ਚੈਨ ਨਾਲ ਉਹ ਵੀ ਨਹੀਂ ਕੱਟਣ ਦੇਣੇ ਫਿਰ ਉਹਨਾਂ ਨੇ ਮੈਨੂੰ। ਕਾਲਾ, ਉਹ ਮੈਂ ਤਾਂ ਮਜ਼ਾਕ ਕਰਦਾ ਸੀ, ਚਲੋ ਸੌ ਜਾਓ, ਨਹੀਂ ਦੱਸਦਾ ਕੁਝ। ਹਰਲੀਨ, ਹਾਂਜੀ ਚੰਗਾ ਫਿਰ, ਕਹਿ ਕੇ ਫੋਨ ਕੱਟ ਕੇ ਸੌ ਗਈ। ਅਗਲੇ ਦਿਨ ਕਾਲੇ ਨੇ ਸਾਰੇ ਕੰਮ ਨਿਬੇੜ ਕੇ ਫਿਰ ਖੇਤ ਚਲਾ ਗਿਆ ਆਪਣੇ ਭਰਾ ਦੀ ਮਦਦ ਕਰਵਾਉਣ ਲਈ। ਅੱਜ ਖੇਤ ਕੰਮ ਜ਼ਿਆਦਾ ਹੋਣ ਕਰਕੇ ਕਾਲਾ ਅੱਜ ਰੋਟੀ ਖਾਣ ਘਰ ਵੀ ਨਾ ਜਾ ਪਾਇਆ ਤੇ ਦੁਪਹਿਰ ਦੀ ਰੋਟੀ ਭਾਬੀ ਨੇ ਆਪਣੇ ਜਵਾਕਾਂ ਹੱਥ ਖੇਤ ਭਿਜਵਾ ਦਿੱਤੀ। ਜਦ ਉਹ ਗਲੀ 'ਚ ਜਾ ਰਹੇ ਸੀ ਤਾਂ ਹਰਲੀਨ ਨੂੰ ਉਹ ਆਉਂਦੇ ਹੋਏ ਰਸਤੇ 'ਚ ਮਿਲੇ ਤਾਂ ਉਸਨੇ ਉਹਨਾਂ ਨੂੰ ਰੋਕ ਕੇ ਪੁੱਛਿਆ, ਕਿੱਥੇ ਜਾ ਰਹੇ ਮੇਰੇ ਗੋਲੂ ਮੋਲੂ ਇੰਨੀ ਦੁਪਹਿਰ 'ਚ ਇੰਨਾ ਸਾਰਾ ਕੁਝ ਚੱਕੀ? ਅਸੀਂ ਨਾ ਕਾਲੇ ਚਾਚੇ ਦੀ ਰੋਟੀ ਲੈ ਕੇ ਖੇਤ ਜਾ ਰਹੇ ਹਾਂ ਉਹਨਾਂ ਨੂੰ ਦੇਣ ਆਂਟੀ, ਦੋਨੇ ਕਹਿਣ ਲੱਗੇ। ਹਰਲੀਨ, ਚਲੋ ਫਿਰ ਮੈਂ ਵੀ ਚੱਲਦੀ ਹਾਂ ਤੁਹਾਡੇ ਨਾਲ, ਮੈਨੂੰ ਵੀ ਕੰਮ ਹੈ ਤੇ ਮੈਂ ਤੁਹਾਡੀ ਆਂਟੀ ਨਹੀਂ ਚਾਚੀ ਹਾਂ।
ਅੱਛਾ ਚਾਚੀ ਜੀ, ਤੁਹਾਨੂੰ ਪਤਾ ਕੁਝ ਦਿਨ ਪਹਿਲਾਂ ਕਾਲਾ ਚਾਚਾ ਸ਼ਹਿਰੋਂ ਬਹੁਤ ਸਵਾਦ ਬਰਫੀ ਲਿਆਇਆ ਸੀ, ਥੋੜ੍ਹੀ ਜਿਹੀ ਖਾਧੀ ਸੀ ਅਸੀਂ, ਬਾਕੀ ਬੇਬੇ ਨੇ ਖਾਣ ਨਹੀਂ ਦਿੱਤੀ, ਸਾਡੇ ਤੋਂ ਖੋਹ ਕੇ ਸੁੱਟ ਦਿੱਤੀ। ਹਰਲੀਨ, ਅੱਛਾ ਚਲੋ ਕੋਈ ਗੱਲ ਨਹੀਂ, ਅੱਜ ਮੈਂ ਆਪਣੇ ਭਤੀਜਿਆਂ ਨੂੰ ਸੋਹਣੀਆਂ ਸੋਹਣੀਆਂ ਚੀਜ਼ੀਆਂ ਖਵਾਊਂ, ਪਰ ਪਹਿਲਾਂ ਤੁਸੀਂ ਮੈਨੂੰ ਆਪਣੇ ਨਾਮ ਤੇ ਦੱਸੋ। ਮੇਰਾ ਨਾਮ ਆ ਸ਼ਨੀ ਤੇ ਮੇਰਾ ਛੋਟਾ ਭਰਾ, ਇਸ ਦਾ ਨਾਮ ਹੈ ਮਣੀ। ਹਰਲੀਨ, ਬੜੇ ਪਿਆਰੇ ਨਾਮ ਨੇ ਬਈ ਤੁਹਾਡੇ ਤਾਂ, ਪਰ ਚੀਜ਼ੀ ਮੈਂ ਇੱਕ ਸ਼ਰਤ ਤੇ ਖਵਾਉਣੀ ਆ, ਤੁਸੀਂ ਘਰ ਜਾ ਕੇ ਕਿਸੇ ਨੂੰ ਕੁਝ ਨਹੀਂ ਦੱਸਣਾ ਇਸ ਬਾਰੇ ਕਿ ਆਪਾਂ ਅੱਜ ਮਿਲੇ ਸੀ ਤੇ ਚੀਜ਼ੀ ਖਾਧੀ ਸੀ। ਉਹ ਦੋਵੇਂ ਮੰਨ ਗਏ। ਹਰਲੀਨ ਪਹਿਲਾਂ ਉਹਨਾਂ ਨੂੰ ਦੁਕਾਨ ਤੇ ਲੈ ਗਈ। ਉੱਥੇ ਜਾ ਕੇ ਟੌਫੀਆਂ, ਕੁਰਕੁਰੇ, ਜੂਸ ਕਿੰਨਾ ਕੁਝ ਲੈ ਕੇ ਦਿੱਤਾ ਤੇ ਫਿਰ ਉਹਨਾਂ ਨੂੰ ਨਾਲ ਲੈ ਕੇ ਖੇਤ ਨੂੰ ਚੱਲ ਪਈ। ਉਹ ਦੋਵੇਂ ਅੱਗੇ ਅੱਗੇ ਭੱਜੇ ਫਿਰਨ ਤੇ ਹਰਲੀਨ ਉਹਨਾਂ ਦੇ ਪਿੱਛੇ ਪਿੱਛੇ। ਏਦਾਂ ਹੀ ਕਰਦੇ ਕਰਦੇ ਉਹ ਖੇਤ ਪਹੁੰਚ ਗਏ। ਹਰਲੀਨ ਨੇ ਸਨੀ ਨੂੰ ਉਸਦੇ ਕਾਲੇ ਚਾਚੇ ਨੂੰ ਬੁਲਾਉਣ ਲਈ ਭੇਜਿਆ ਤੇ ਕਿਹਾ ਕਿ ਮੇਰੇ ਬਾਰੇ ਕੁਝ ਨਾ ਦੱਸੀਂ, ਤੇ ਆਪ ਮੋਟਰ ਦੇ ਅੰਦਰ ਜਾ ਕੇ ਲੁੱਕ ਕੇ ਬੈਠ ਗਈ। ਕਾਲਾ ਜਦ ਰੋਟੀ ਖਾਣ ਮੋਟਰ ਤੇ ਆਇਆ ਤਾਂ ਉਸ ਨੂੰ ਪਰਫਿਊਮ ਦੀ ਖੁਸ਼ਬੂ ਆਈ। ਪਹਿਲਾਂ ਤਾਂ ਉਸਨੇ ਧਿਆਨ ਨਹੀਂ ਦਿੱਤਾ, ਪਰ ਜਦੋਂ ਮੋਟਰ ਅੰਦਰ ਗਿਆ ਤਾਂ ਜ਼ਿਆਦਾ ਖੁਸ਼ਬੂ ਆਈ। ਫਿਰ ਬਾਹਰ ਆ ਕੇ ਸਨੀ ਨੂੰ ਕੋਲ ਬੁਲਾਇਆ ਤੇ ਪੁੱਛਣ ਲੱਗਾ ਕਿ ਕੋਈ ਆਇਆ ਸੀ ਇੱਥੇ? ਤਾਂ ਉਹ ਹੱਸਣ ਲੱਗ ਜਾਂਦਾ। ਕਾਲਾ, ਓਏ ਮੈਂ ਕੁਝ ਪੁੱਛ ਰਿਹਾ ਤੇ ਤੂੰ ਹੱਸੀ ਜਾ ਰਿਹਾ। ਸਨੀ, ਚਾਚਾ ਜੀ ਪਿੱਛੇ ਦੇਖ ਆਪਣੇ। ਜਦੋਂ ਉਸ ਪਿੱਛੇ ਦੇਖਿਆ ਤਾਂ ਪਿੱਛੇ ਹਰਲੀਨ ਬੜੀ ਮੁਸਕਰਾ ਰਹੀ ਸੀ ਤੇ ਕਾਲੇ ਨੇ ਕਿਹਾ, ਜਾਓ ਤੁਸੀਂ ਖੇਡੋ ਜਾ ਕੇ। ਹਰਲੀਨ ਕੋਲ ਆਈ ਤੇ ਕਹਿਣ ਲੱਗੀ, ਮੈਨੂੰ ਪਤਾ ਲੱਗਾ ਕਿ ਸਰਦਾਰ ਜੀ ਸਵੇਰੇ ਦੇ ਕੰਮ ਕਰੀ ਜਾਂਦੇ ਨੇ, ਰੋਟੀ ਵੀ ਨਹੀਂ ਖਾਧੀ, ਤਾਂ ਸੋਚਿਆ ਜਾ ਕੇ ਖਵਾ ਹੀ ਆਵਾਂ ਪਹਿਲਾਂ, ਫਿਰ ਪਤਾ ਨਹੀਂ ਕਦੋਂ ਮੌਕਾ ਮਿਲੂ। ਕਾਲਾ, ਅੱਛਾ ਜੀ, ਇੰਨੀ ਫਿਕਰ ਹੈ ਸਾਡੀ, ਤੇ ਆ ਇੰਨਾ ਕੁਝ ਤੁਸੀਂ ਕਿਉਂ ਲੈ ਕੇ ਦਿੱਤਾ ਇਹਨਾਂ ਜਵਾਕਾਂ ਨੂੰ? ਜੇ ਭਾਬੀ ਨੂੰ ਪਤਾ ਲੱਗ ਗਿਆ ਤਾਂ ਉਹ ਬੋਲੂਗੀ ਪਤਾ। ਹਰਲੀਨ, ਲੈ ਦੱਸ ਭਾਬੀ ਕਿਉਂ ਬੋਲੂ, ਕੁਝ ਨਹੀਂ ਹੁੰਦਾ, ਮੈਂ ਸਮਝਾ ਦਿੱਤਾ ਪਹਿਲਾਂ ਹੀ ਇਹਨਾਂ ਨੂੰ ਕਿ ਘਰ ਜਾ ਕੇ ਕੁਝ ਨਹੀਂ ਦੱਸਣਾ। ਕਾਲੇ ਨੇ ਸੀਰੀ ਨੂੰ ਆਵਾਜ਼ ਮਾਰੀ ਕਿ ਆ ਕੇ ਰੋਟੀ ਖਾ ਲੈ। ਉਹ ਆਇਆ ਤੇ ਜਦ ਰੋਟੀ ਲੈ ਕੇ ਜਾਣ ਲੱਗਾ ਤਾਂ ਕਾਲੇ ਨੇ ਕਿਹਾ ਕਿ ਇੱਥੇ ਹੀ ਬੈਠ ਕੇ ਖਾ ਲੈ, ਤਾਂ ਉਹ ਕਹਿਣ ਲੱਗਾ, ਸਰਦਾਰ ਜੀ ਕਿਆਰਾ ਭਰਨ ਵਾਲਾ ਹੈ ਤੇ ਜੇ ਪਾਣੀ ਫੁੱਤੂ ਦੇ ਖੇਤਾਂ 'ਚ ਵੜ ਗਿਆ ਤਾਂ ਪਿਛਲੀ ਵਾਰੀ ਵਾਂਗੂ ਐਵੇਂ ਵਾਧੂ ਘਾਟੂ ਬੋਲੂ ਤੇ ਖਾਮ ਖਾ ਗੱਲ ਵਧੂ। ਤੁਸੀਂ ਖਾਓ, ਮੈਂ ਉੱਥੇ ਹੀ ਤੂਤ ਦੀ ਛਾਵੇਂ ਬੈਠ ਕੇ ਖਾ ਲਵਾਂਗਾ। ਹਰਲੀਨ, ਹਾਂਜੀ ਸਮਝਦਾਰ ਹੈ ਤੁਹਾਡਾ ਸੀਰੀ, ਤੇ ਹੁਣ ਆਪਾਂ ਵੀ ਖਾਈਏ। ਫਿਰ ਰੋਟੀ ਖੋਲ੍ਹਦਿਆਂ ਕਿਹਾ।
ਕਾਲਾ, ਲਿਆਓ ਜਲਦੀ ਖਵਾਓ, ਅੱਜ ਤਾਂ ਬਹੁਤ ਭੁੱਖ ਲੱਗੀ ਆ, ਤੇ ਵੀਰੇ ਦੀ ਰੋਟੀ ਅਲੱਗ ਰੱਖ ਦੇਣਾ, ਉਹ ਕਿਤੇ ਕੰਮ ਗਏ ਨੇ, ਆ ਕੇ ਖਾਣਗੇ। ਹਰਲੀਨ ਟੋਕਦਿਆਂ ਹੋਇਆਂ, ਐਵੇਂ ਨਹੀਂ ਖਾਓਗੇ, ਪਹਿਲਾਂ ਜਾ ਕੇ ਹੱਥ ਧੋ ਕੇ ਆਓ, ਸਾਬਣ ਨਾਲ ਜਾਓ। ਕਾਲਾ ਉੱਠ ਕੇ ਚਲਾ ਗਿਆ ਤੇ ਹੱਥ ਧੋ ਕੇ ਆ ਗਿਆ। ਮੰਜੇ ਤੇ ਬੈਠਦੇ ਹੀ ਹਰਲੀਨ ਨੇ ਕਿਹਾ, ਚਲੋ ਫਿਰ ਹੁਣ ਮੂੰਹ ਖੋਲੋ, ਅੱਜ ਰੋਟੀ ਮੈਂ ਆਪਣੇ ਹੱਥਾਂ ਨਾਲ ਖਵਾਉਂਗੀ, ਤੇ ਬੁਰਕੀ ਉਸਦੇ ਮੂੰਹ 'ਚ ਪਾ ਦਿੱਤੀ। ਕਾਲਾ, ਅੱਜ ਤਾਂ ਰੋਟੀ ਕੁਝ ਜ਼ਿਆਦਾ ਹੀ ਸਵਾਦ ਹੈ। ਹਰਲੀਨ, ਅੱਛਾ ਜੀ, ਹੁਣ ਗੱਲਾਂ ਵੀ ਆਉਣ ਲੱਗ ਪਈਆਂ ਤੁਹਾਨੂੰ, ਚਲੋ ਹੁਣ ਮੈਨੂੰ ਤੁਸੀਂ ਖਵਾਓ। ਜਦ ਕਾਲੇ ਨੇ ਹਰਲੀਨ ਨੂੰ ਰੋਟੀ ਖਵਾਈ ਤਾਂ ਖਾਂਦਿਆਂ ਹੀ ਕਹਿਣ ਲੱਗੀ, ਇਸ ਨੂੰ ਤੁਸੀਂ ਸਵਾਦ ਕਹਿੰਦੇ ਹੋ, ਲੂਣ ਤਾਂ ਹੈ ਨਹੀਂ ਬਿਲਕੁਲ ਵੀ, ਜਮਾਂ ਫੋਕੀ ਆ। ਕਾਲਾ, ਅਸੀਂ ਤਾਂ ਏਦਾਂ ਹੀ ਖਾ ਲਈਦੀ ਆ, ਕਦੇ ਲੂਣ ਘੱਟ ਹੁੰਦਾ, ਕਦੇ ਮਿਰਚਾਂ ਜ਼ਿਆਦਾ, ਹੁਣ ਤਾਂ ਆਦਤ ਜਿਹੀ ਹੋ ਗਈ ਆ ਬਸ ਇਸ ਸਭ ਦੀ। ਹਰਲੀਨ, ਕੋਈ ਗੱਲ ਨਹੀਂ, ਮੈਂ ਹੁਣ ਜਲਦੀ ਹੀ ਤੁਹਾਡੇ ਕੋਲ ਆ ਜਾਣਾ, ਹੁਣ ਫਿਰ ਵਧੀਆ ਵਧੀਆ ਬਣਾ ਕੇ ਖਿਲਾਊਂ ਤੁਹਾਨੂੰ। ਕਾਲਾ, ਪਰ ਹੁਣ ਫਿਲਹਾਲ ਤਾਂ ਇਹੀ ਖਵਾ ਦਿਓ, ਭੁੱਖ ਬਹੁਤ ਲੱਗੀ ਹੈ। ਫਿਰ ਉਸਨੇ ਕਾਲੇ ਨੂੰ ਰੋਟੀ ਖਵਾਈ ਤੇ ਸ਼ਨੀ ਮਣੀ ਨੂੰ ਆਵਾਜ਼ ਮਾਰ ਕੇ ਆਪਣੀ ਗੋਦੀ 'ਚ ਬਿਠਾ ਕੇ ਆਪਣੇ ਹੱਥੀਂ ਖਵਾਈ। ਕੁਝ ਦੇਰ ਬਾਅਦ ਕਾਲੇ ਨੂੰ ਫੋਨ ਆਇਆ। ਜਦ ਉਸ ਦੇਖਿਆ ਤਾਂ ਕਿਰਨ ਭਾਬੀ ਦਾ ਸੀ। ਹਰਲੀਨ ਨੇ ਫੋਨ ਕੱਟਣ ਨੂੰ ਕਿਹਾ ਤੇ ਆਪਣੇ ਫੋਨ ਤੋਂ ਵੀਡੀਓ ਕਾਲ ਕੀਤੀ ਭਾਬੀ ਨੂੰ। ਜਦ ਭਾਬੀ ਨੇ ਕਾਲ ਪਿਕ ਕੀਤੀ ਤਾਂ ਉਸ ਤੋਂ ਕਾਲੇ ਤੇ ਹਰਲੀਨ ਦੋਵਾਂ ਨੂੰ ਇਕੱਠਿਆਂ ਬੈਠ ਦੇਖ ਕੇ ਕਹਿਣ ਲੱਗੀ, ਵਾਹ ਬਈ, ਜੋੜੀ ਤਾਂ ਅੱਜ ਇਕੱਠੀ ਹੀ ਬੈਠੀ ਹੈ, ਸਭ ਸੁੱਖ ਤਾਂ ਹੈ? ਹੱਸਦਿਆਂ ਕਿਹਾ। ਹਰਲੀਨ, ਹਾਂਜੀ ਭਾਬੀ, ਸਭ ਠੀਕ ਹੈ, ਹੋਰ ਤੁਸੀਂ ਸੁਣਾਓ ਕਿਵੇਂ ਹੋ ਤੇ ਭਾਜੀ ਕਿਵੇਂ ਨੇ? ਹਰਲੀਨ, ਭਾਬੀ ਉਹ ਮੈਨੂੰ ਗਲੀ 'ਚ ਤੁਰੀ ਜਾਂਦੀ ਨੂੰ ਆ ਗੋਲੂ ਮੋਲੂ ਜਿਹੇ ਸ਼ਨੀ ਮਣੀ ਮਿਲੇ ਸੀ, ਰੋਟੀ ਲੈ ਕੇ ਆ ਰਹੇ ਸੀ ਖੇਤ ਕੁਲਵੀਰ ਦੀ, ਫਿਰ ਮੈਂ ਸੋਚਿਆ ਕਿ ਮੈਂ ਵੀ ਵਿਹਲੀ ਆ, ਸੋ ਨਾਲ ਹੀ ਆ ਗਈ ਇਹਨਾਂ ਦੇ। ਭਾਬੀ, ਚਲੋ ਵਧੀਆ ਕੀਤਾ, ਇਹ ਤਾਂ ਦੇਖ ਲੈ ਤੂੰ ਫਿਰ ਆਪਣੇ ਖੇਤ। ਹਰਲੀਨ, ਹਾਂਜੀ ਸਭ ਬਹੁਤ ਵਧੀਆ, ਚਾਰ ਚੁਫੇਰੇ ਸ਼ਾਂਤੀ ਆ, ਦਰਖਤਾਂ ਦੇ ਪੰਛੀਆਂ ਦੀਆਂ ਚਹਿਕਣ ਆਵਾਜ਼ਾਂ ਜਿਸ ਨੂੰ ਸੁਣ ਮਨ ਖੁਸ਼ ਹੋ ਜਾਂਦਾ, ਦੂਰ ਦੂਰ ਤੱਕ ਇਹ ਹਰਿਆਲੀ ਹੀ ਹਰਿਆਲੀ ਆ, ਸ਼ਹਿਰ ਵਿੱਚ ਤਾਂ ਇਹ ਸਭ ਕੁਝ ਲੱਭਿਆ ਨਹੀਂ ਲੱਭਦਾ, ਬੰਦਾ ਦੇਖਣ ਨੂੰ ਵੀ ਤਰਸ ਜਾਂਦਾ। ਭਾਬੀ, ਸਹੀ ਕਹਿ ਰਹੀ ਆ ਤੂੰ ਹਰਲੀਨ, ਹੋਰ ਸੁਣਾ ਕੋਈ ਗੱਲਬਾਤ? ਹਰਲੀਨ, ਭਾਬੀ ਮੈਂ ਕੱਲ੍ਹ ਵਾਪਸ ਚਲੀ ਜਾਣਾ, ਮੇਰੀ ਛੁੱਟੀਆਂ ਖਤਮ ਹੋ ਗਈਆਂ ਨੇ। ਜਦ ਹਰਲੀਨ ਨੇ ਇੰਨੀ ਗੱਲ ਭਾਬੀ ਨੂੰ ਕਹੀ ਤਾਂ ਕਾਲੇ ਦਾ ਚਿਹਰਾ ਹੀ ਉਤਰ ਗਿਆ। ਭਾਬੀ ਨਾਲ ਥੋੜ੍ਹਾ ਚਿਰ ਹੋਰ ਗੱਲਾਂ ਮਾਰਨ ਤੋਂ ਬਾਅਦ ਜਦ ਹਰਲੀਨ ਨੇ ਫੋਨ ਕੱਟਿਆ ਤਾਂ ਕਾਲੇ ਦਾ ਉਦਾਸ ਹੋਇਆ ਚਿਹਰਾ ਦੇਖ ਕੇ ਕਹਿਣ ਲੱਗੀ, ਕੀ ਹੋਇਆ ਹੁਣ ਤੁਸੀਂ ਕਿਉਂ ਮੂੰਹ ਲਟਕਾਈ ਬੈਠੇ ਹੋ?
ਕਾਲਾ, ਤੁਸੀਂ ਜਾ ਰਹੇ ਹੋ ਕੱਲ੍ਹ ਨੂੰ ਇੰਨੀ ਜਲਦੀ, ਤੇ ਉਹ ਵੀ ਹੁਣ ਦੱਸ ਰਹੇ ਹੋ ਇੱਕਦਮ ਅਚਾਨਕ ਹੀ। ਹਰਲੀਨ, ਲੈ ਦੱਸ ਜਲਦੀ ਕਿੱਥੋਂ ਆ, ਪਤਾ ਮਹੀਨਾ ਹੋ ਗਿਆ ਮੈਨੂੰ ਆਈ ਨੂੰ। ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਕਿ ਇੱਥੇ ਆ ਕੇ ਮੈਨੂੰ ਮੇਰੀ ਜ਼ਿੰਦਗੀ ਦੀ ਉਹ ਖੁਸ਼ੀ ਮਿਲ ਜਾਊ ਜਿਸ ਬਾਰੇ ਮੈਂ ਸਿਰਫ ਸੁਪਨੇ ਵਿੱਚ ਹੀ ਸੋਚਿਆ ਸੀ। ਮੈਨੂੰ ਨਹੀਂ ਪਤਾ ਸੀ ਕਿ ਮੈਨੂੰ ਇੱਥੇ ਆਉਣ ਤੋਂ ਵੀ ਜ਼ਿਆਦਾ ਇੱਥੋਂ ਜਾਣ ਦਾ ਦੁੱਖ ਹੋਵੇਗਾ। ਕਾਲਾ, ਹਰਲੀਨ ਤਾਂ ਤੁਸੀਂ ਨਾ ਜਾਓ ਫਿਰ, ਮੇਰਾ ਤਾਂ ਦਿਲ ਨਹੀਂ ਲੱਗਣਾ ਤੁਹਾਡੇ ਬਿਨਾਂ। ਹਰਲੀਨ, ਦਿਲ ਤਾਂ ਲਾਉਣਾ ਪੈਣਾ ਸਰਦਾਰ ਜੀ, ਕੁਝ ਦਿਨ ਜੇ ਜਾਵਾਂਗੀ ਨਹੀਂ ਤਾਂ ਵਾਪਸ ਕਿੱਦਾਂ ਆਵਾਂਗੀ? ਕਾਲਾ, ਪਰ ਮੈਂ ਕਿੱਦਾਂ ਕੱਟਾਂਗਾ ਦਿਨ ਤੁਹਾਡੇ ਬਗੈਰ, ਇਹ ਸੋਚਿਆ ਤੁਸੀਂ? ਹਰਲੀਨ, ਅੱਛਾ ਤੇ ਜਿਹੜੇ ਮੈਂ ਦਿਨ ਕੱਟਣੇ ਆ ਤੁਹਾਡੇ ਬਗੈਰ, ਤੁਸੀਂ ਉਹ ਸੋਚਿਆ ਕਿੱਦਾਂ ਕੱਟਾਂਗੀ? ਹੁਣ ਤਾਂ ਸਾਡਾ ਦੋਨਾਂ ਦਾ ਇੱਕੋ ਹੀ ਸਹਾਰਾ ਬਸ ਇਹ ਫੋਨ, ਕੁਝ ਦਿਨ ਇਸ ਤੇ ਹੀ ਗੱਲਾਂ ਕਰਕੇ ਇਸ ਨਾਲ ਹੀ ਕੰਮ ਸਾਰਨਾ ਪਊ। ਹਰਲੀਨ ਉੱਠ ਕੇ ਅੱਖਾਂ ਪੂੰਝਦੀ ਹੋਈ ਇੱਕ ਪਾਸੇ ਜਾ ਕੇ ਖੜ੍ਹੀ ਹੋ ਗਈ ਤੇ ਕਾਲਾ ਉੱਠ ਕੇ ਉਸਦੇ ਕੋਲ ਆਇਆ ਤਾਂ ਹਰਲੀਨ ਉਸਦੇ ਘੁੱਟ ਕੇ ਗਲ ਨਾਲ ਲੱਗ ਗਈ ਤੇ ਜ਼ੋਰ-ਜ਼ੋਰ ਨਾਲ ਰੋਣ ਲੱਗ ਪਈ ਤੇ ਕਹਿਣ ਲੱਗੀ, ਸੱਚੀ ਮੇਰਾ ਤਾਂ ਪੂਰਾ ਦਿਲ ਨਹੀਂ ਕਰ ਰਿਹਾ ਜਾਣ ਨੂੰ, ਪਰ ਪਤਾ ਨਹੀਂ ਆ ਕਿਸ ਕਮਬਖ਼ਤ ਨੇ ਜੁਦਾਈਆਂ ਬਣਾਈਆਂ ਨੇ ਜੋ ਦੋ ਪਿਆਰ ਕਰਨ ਵਾਲਿਆਂ ਨੂੰ ਨਾ ਚਾਹੁੰਦੇ ਹੋਏ ਵੀ ਵਿਛੜਨਾ ਹੀ ਪੈਂਦਾ ਹੈ। ਕਾਲਾ ਉਸਨੂੰ ਚੁੱਪ ਕਰਾਉਂਦੇ ਹੋਏ ਕਹਿੰਦਾ, ਪਿਆਰ 'ਚ ਵਿਛੋੜੇ ਦਾ ਵੀ ਆਪਣਾ ਹੀ ਮਜ਼ਾ ਹੁੰਦਾ ਹੈ। ਇਸ ਵਿੱਚ ਥੋੜ੍ਹਾ ਦਰਦ, ਥੋੜ੍ਹੀ ਪੀੜ ਜ਼ਰੂਰ ਲੁਕੀ ਹੁੰਦੀ ਆ, ਪਰ ਇਸ ਦਾ ਅੰਤ ਬਹੁਤ ਵਧੀਆ ਹੁੰਦਾ ਜਦ ਇਹੀ ਦੋ ਪਿਆਰ ਕਰਨ ਵਾਲੇ ਮਿਲਦੇ ਨੇ ਤੇ ਆਪਾਂ ਵੀ ਬਹੁਤ ਜਲਦੀ ਹੀ ਮਿਲਾਂਗੇ। ਹਰਲੀਨ, ਮੈਂ ਚੱਲੀ ਜ਼ਰੂਰ ਆਂ, ਪਰ ਮੇਰੀ ਰੂਹ ਤਾਂ ਇੱਥੇ ਤੇਰੇ ਕੋਲ ਹੀ ਰਹੂ। ਚੰਗਾ ਫਿਰ ਹੁਣ ਟਾਈਮ ਵੀ ਬਹੁਤ ਹੋ ਗਿਆ, ਤਾਈ ਵੀ ਘਰ ਉਡੀਕਦੀ ਹੋਣੀ, ਮੈਂ ਚੱਲਦੀ ਆਂ। ਅੱਖਾਂ ਸਾਫ਼ ਕਰਦੇ ਹੋਏ ਕਿਹਾ। ਇੱਕ ਗੱਲ ਤਾਂ ਰਹਿ ਹੀ ਗਈ, ਇੱਧਰ ਆਓ ਮੇਰੇ ਕੋਲ। ਜਦ ਕਾਲਾ ਉਸਦੇ ਕੋਲ ਗਿਆ ਤਾਂ ਹਰਲੀਨ ਆਪਣਾ ਹੱਥ ਉਸਦੇ ਮੋਢੇ ਤੇ ਕਿਹਾ ਕੈਮਰੇ ਵੱਲ ਦੇਖ ਕੇ ਸਮਾਈਲ ਕਰਨ ਲਈ। ਦੋਨਾਂ ਦੀ ਸੈਲਫੀ ਕਲਿੱਕ ਕਰ ਲਈ। ਦੇਖੋ, ਮੈਂ ਤੁਹਾਡਾ ਹੱਸਦੇ ਦਾ ਚਿਹਰਾ ਆਪਣੇ ਨਾਲ ਲੈ ਕੇ ਜਾ ਰਹੀ ਹਾਂ ਤੇ ਤੁਸੀਂ ਵੀ ਇਸ ਪਿਕ ਨੂੰ ਸਾਂਭ ਕੇ ਰੱਖਣਾ। ਪਰ ਤੁਸੀਂ ਕੱਲ੍ਹ ਜਦ ਮੈਂ ਆਵਾਂਗੀ ਤਾਂ ਮੈਨੂੰ ਮਿਲਣ ਨਾ ਆਇਓ ਪਲੀਜ਼, ਕਿਉਂਕਿ ਜੇ ਤੁਸੀਂ ਉਸ ਟਾਈਮ ਮੇਰੇ ਸਾਹਮਣੇ ਹੋਵੋਗੇ ਤਾਂ ਮੈਂ ਚਾਹ ਕੇ ਵੀ ਨਹੀਂ ਜਾ ਪਾਵਾਂਗੀ। ਇੰਨਾ ਆਖ ਫਿਰ ਰੋਂਦੀ ਹੋਈ ਆਪਣਾ ਹੱਥ ਛੁਡਾ ਕੇ ਤੁਰ ਪਈ ਘਰ ਵੱਲ ਨੂੰ।
ਹਰਲੀਨ ਨੇ ਘਰ ਜਾ ਕੇ ਦੁਖੀ ਜਿਹੇ ਮਨ ਨਾਲ ਆਪਣਾ ਸਮਾਨ ਸਮਾਨ ਪੈਕ ਕਰਨ ਲੱਗ ਪਈ। ਸ਼ਾਮ ਤੱਕ ਉਸਨੇ ਸਾਰਾ ਸਮਾਨ ਵੀ ਪੈਕ ਕਰ ਲਿਆ। ਨਾ ਤਾਂ ਉਸਨੇ ਅੱਜ ਚੰਗੀ ਤਰ੍ਹਾਂ ਰੋਟੀ ਖਾਧੀ, ਨਾ ਹੀ ਕਿਸੇ ਨਾਲ ਚੰਗੀ ਤਰ੍ਹਾਂ ਗੱਲਬਾਤ ਕੀਤੀ। ਬਸ ਉਹ ਬੁਝੀ-ਬੁਝੀ ਜਿਹੀ ਫਿਰ ਰਹੀ ਸੀ। ਉੱਧਰ ਕਾਲਾ ਸਾਰੇ ਕੰਮ ਕਾਰ ਨਿਬੇੜਨ ਤੋਂ ਬਾਅਦ ਜਦ ਸ਼ਾਮ ਨੂੰ ਰੋਟੀ ਖਾਣ ਘਰ ਗਿਆ ਤਾਂ ਰੋਟੀ ਚੱਕ ਕੇ ਆਪਣੇ ਘਰ ਲੈ ਆਇਆ ਤੇ ਮੰਜੇ ਤੇ ਬੈਠ ਕੇ ਜਦ ਖਾਣਾ ਖਾਣ ਲੱਗਾ ਤਾਂ ਉਸਦਾ ਮਨ ਨਾ ਕੀਤਾ ਰੋਟੀ ਖਾਣੇ ਦਾ, ਤਾਂ ਉਸਨੇ ਰੋਟੀ ਚੱਕ ਕੇ ਟੇਬਲ ਤੇ ਪੌਣੇ ਨਾਲ ਢੱਕ ਕੇ ਰੱਖ ਦਿੱਤੀ। ਆਪ ਮੰਜੇ ਤੇ ਬਿਸਤਰਾ ਕਰਕੇ ਪੈ ਗਿਆ ਤੇ ਅਸਮਾਨ ਵੱਲ ਤਾਰਿਆਂ ਵੱਲ ਦੇਖਣ ਲੱਗਾ ਤੇ ਗਿਣਨ ਲੱਗ ਪਿਆ ਤੇ ਤਾਰੇ ਗਿਣਦੇ ਗਿਣਦੇ ਉਸਦਾ ਹਰਲੀਨ ਨੂੰ ਯਾਦ ਕਰ ਰੋਣਾ ਨਿਕਲ ਗਿਆ। ਫਿਰ ਉਸਨੇ ਫੋਨ ਚੱਕਿਆ ਤੇ ਹਰਲੀਨ ਨੂੰ ਕਰਨ ਲੱਗਾ ਤਾਂ ਉਸਦਾ ਫੋਨ ਬਿਜ਼ੀ ਆ ਰਿਹਾ ਸੀ। ਦੁਬਾਰਾ ਕੀਤਾ, ਫਿਰ ਬਿਜ਼ੀ। ਉਸਨੇ ਗੁੱਸੇ 'ਚ ਆ ਕੇ ਫੋਨ ਮੰਜੇ ਤੇ ਥੱਲੇ ਸੁੱਟ ਦਿੱਤਾ। ਕੁਝ ਦੇਰ ਬਾਅਦ ਉਸਨੂੰ ਹਰਲੀਨ ਦਾ ਫੋਨ ਆਇਆ ਤਾਂ ਉਸਨੇ ਫੋਨ ਚੁੱਕਿਆ ਤੇ ਕਹਿਣ ਲੱਗਾ, ਕਿੱਥੇ ਹੋ ਤੁਸੀਂ? ਪਤਾ ਕਦੋਂ ਦਾ ਫੋਨ ਕਰ ਰਿਹਾ ਹਾਂ। ਹਰਲੀਨ, ਮੈਂ ਮੰਮੀ ਨਾਲ ਗੱਲ ਕਰ ਰਹੀ ਸੀ, ਤੁਸੀਂ ਦੱਸੋ ਕੀ ਹੋਇਆ ਜੋ ਇੰਨੇ ਉਖੜੇ ਹੋਏ ਹੋ? ਕਾਲਾ, ਮੇਰਾ ਜੀਅ ਨਹੀਂ ਲੱਗ ਰਿਹਾ ਭੋਰਾ ਵੀ, ਕਿ ਜਾਣਾ ਜ਼ਰੂਰੀ ਹੈ ਤੁਹਾਡਾ, ਯਾਰ ਨਾ ਜਾਓ ਤੁਸੀਂ। ਹਰਲੀਨ, ਜੇ ਮੇਰੇ ਹੱਥ ਵੱਸ ਕੁਝ ਹੁੰਦਾ ਮੈਂ ਇੱਕ ਪਲ ਲਈ ਵੀ ਤੁਹਾਡੇ ਤੋਂ ਦੂਰ ਨਾ ਹੁੰਦੀ। ਮੈਂ ਵੀ ਮਜਬੂਰ ਹਾਂ, ਪਰ ਮੈਂ ਛੇਤੀ ਹੀ ਵਾਪਸ ਆਵਾਂਗੀ। ਅੱਛਾ, ਇਹ ਸਭ ਛੱਡੋ, ਹੁਣ ਇਹ ਦੱਸੋ ਮੈਨੂੰ ਤੁਸੀਂ ਜਾਂਦੀ ਵਾਰੀ ਦੀ ਕੋਈ ਵੀ ਨਿਸ਼ਾਨੀ ਨਹੀਂ ਦਿੱਤੀ ਕਿਉਂ? ਕਾਲਾ, ਤੁਸੀਂ ਵੀ ਕਿਹੜਾ ਕੁਝ ਦਿੱਤਾ? ਹਰਲੀਨ, ਹਾਂ ਕਿੰਨਾ ਝੂਠਾ, ਮੈਂ ਜੋ ਅੱਜ ਗਲ ਨਾਲ ਲਾ ਕੇ ਇੰਨਾ ਪਿਆਰ ਦਿੱਤਾ ਤੁਹਾਨੂੰ ਉਹ ਕੁਝ ਵੀ ਨਹੀਂ? ਕਾਲਾ, ਲੈ ਉਹ ਵੀ ਕੋਈ ਪਿਆਰ ਸੀ, ਰੋਈ ਤਾਂ ਜਾ ਰਹੇ ਸੀ ਤੁਸੀਂ। ਹਰਲੀਨ, ਆਹੋ ਤੇ ਤੁਸੀਂ ਤਾਂ ਬਹੁਤ ਜਿਵੇਂ ਹੱਸ ਰਹੇ ਸੀ, ਆਪਣਾ ਪਤਾ ਕੁੜੀਆਂ ਵਾਂਗ ਰੋ ਰਹੇ ਸੀ। ਮੈਨੂੰ ਕੁਝ ਨਹੀਂ ਪਤਾ, ਮੈਨੂੰ ਤਾਂ ਬਸ ਕੋਈ ਨਿਸ਼ਾਨੀ ਚਾਹੀਦੀ ਹੈ, ਮਤਲਬ ਚਾਹੀਦੀ ਹੈ। ਕਾਲਾ, ਠੀਕ ਹੈ, ਸਵੇਰੇ ਮਿਲ ਜਾਊ ਤੁਹਾਨੂੰ ਤੁਹਾਡੀ ਨਿਸ਼ਾਨੀ, ਹੋਰ ਕੁਝ? ਹਰਲੀਨ, ਸੱਚੀ ਕੀ ਦਿਓਗੇ ਦੱਸੋ? ਕਾਲਾ, ਲੈ ਏਦਾਂ ਕਿਵੇਂ ਦੱਸ ਦਿਆਂ, ਜਦ ਸਵੇਰੇ ਮਿਲੂ ਤਾਂ ਆਪੇ ਦੇਖ ਲੈਣਾ ਤੇ ਦੱਸ ਦੇਣਾ ਫਿਰ ਫੋਨ ਕਰਕੇ। ਹਰਲੀਨ, ਚਲੋ ਇਹ ਵੀ ਸਹੀ ਹੈ, ਅਸੀਂ ਇੰਤਜ਼ਾਰ ਕਰਾਂਗੇ। ਅੱਛਾ ਇਹ ਦੱਸੋ ਤੁਸੀਂ ਰੋਟੀ ਨਹੀਂ ਖਾਧੀ ਨਾ? ਕਾਲਾ, ਤੁਹਾਨੂੰ ਕਿਸਨੇ ਕਿਹਾ ਮੈਂ ਰੋਟੀ ਨਹੀਂ ਖਾਧੀ, ਖਾਧੀ ਤਾਂ ਹੈ। ਹਰਲੀਨ, ਸਰਦਾਰ ਜੀ ਤੁਹਾਨੂੰ ਪਹਿਲਾਂ ਵੀ ਕਿਹਾ ਤੁਸੀਂ ਝੂਠ ਨਾ ਬੋਲਿਆ ਕਰੋ, ਚਲੋ ਪਹਿਲਾਂ ਰੋਟੀ ਖਾਓ, ਨਹੀਂ ਮੈਂ ਫਿਰ ਗੱਲ ਨਹੀਂ ਕਰਨੀ। ਕਾਲਾ, ਤੁਹਾਨੂੰ ਕਿੱਦਾਂ ਪਤਾ ਲੱਗ ਜਾਂਦਾ ਕਿ ਮੈਂ ਝੂਠ ਬੋਲ ਰਿਹਾ? ਹਰਲੀਨ, ਬਸ ਲੱਗ ਜਾਂਦਾ ਪਤਾ, ਖਾਣ ਲੱਗੇ ਕਿ ਨਹੀਂ?
ਕਾਲਾ, ਹਾਂਜੀ ਹਾਂਜੀ ਖਾ ਰਿਹਾ। ਤੇ ਉਹ ਰੋਟੀ ਖਾ ਕੇ, ਲੋ ਖਾ ਲਈ ਮੈਂ, ਹੁਣ ਤਾਂ ਖੁਸ਼ ਹੋ ਨਾ? ਹਰਲੀਨ, ਹਾਂਜੀ ਬਹੁਤ ਖੁਸ਼ ਹਾਂ। ਕਾਲਾ, ਮੈਨੂੰ ਤਾਂ ਡਰ ਜਿਹਾ ਲੱਗਦਾ ਕਿ ਤੁਸੀਂ ਘਰ ਜਾ ਕੇ ਮੈਨੂੰ ਭੁੱਲ ਤਾਂ ਨਹੀਂ ਜਾਓਗੇ ਨਾ? ਹਰਲੀਨ, ਲੈ ਪਾਗਲ ਹੋ ਤੁਸੀਂ, ਏਦਾਂ ਕੋਈ ਕਿਸੇ ਨੂੰ ਕਿਵੇਂ ਭੁੱਲ ਜਾਊ? ਪਿਆਰ ਕੀਤਾ ਜੇ ਮੈਂ ਤੁਹਾਨੂੰ, ਕੋਈ ਮਜ਼ਾਕ ਥੋੜਾ ਕੀਤਾ ਕਿ ਜੋ ਭੁੱਲ ਜਾਊਂਗੀ। ਲੋਕੀ ਅਕਸਰ ਕਹਿੰਦੇ ਆ ਕਿ ਜੇ ਸੱਤ ਜਨਮਾਂ ਤੱਕ ਪਿਆਰ ਕਰੂ, ਸੱਤ ਸੁੱਤ ਜਨਮਾਂ ਦਾ ਤਾਂ ਮੈਨੂੰ ਪਤਾ ਨਹੀਂ, ਪਰ ਇਹ ਜਨਮ ਤਾਂ ਮੈਂ ਤੁਹਾਡੇ ਲੇਖੇ ਲਾ ਦਿੱਤਾ ਹੈ ਜੀ, ਤੇ ਇਸੇ ਜਨਮ 'ਚ ਹੀ ਇੰਨਾ ਪਿਆਰ ਦਊਂਗੀ ਤੁਹਾਨੂੰ ਕਿ ਅਗਲੇ ਜਨਮ ਦੀ ਲੋੜ ਨਹੀਂ ਪੈਣੀ। ਹੁਣ ਤਾਂ ਮੈਂ ਬਸ ਤੁਹਾਡੀ ਹੋ ਗਈ ਹਾਂ ਤੇ ਤੁਹਾਡੀ ਹੀ ਹੋ ਕੇ ਰਹਿਣਾ ਹੈ। ਇੰਨਾ ਆਖ ਕੇ ਉਹ ਰੋਣ ਲੱਗ ਜਾਂਦੀ ਆ। ਕਾਲਾ, ਲੈ ਹੁਣ ਰੋ ਕਿਉਂ ਰਹੇ ਹੋ? ਐਵੇਂ ਰੋ ਰੋ ਕੇ ਨਾਲੇ ਆਪਣਾ ਮਨ ਖਰਾਬ ਕਰ ਰਹੇ ਹੋ ਤੇ ਮੇਰਾ ਵੀ। ਹਰਲੀਨ, ਨਹੀਂ ਉਹ ਬਸ ਐਵੇਂ ਹੀ ਰੋਣਾ ਆ ਗਿਆ। ਕਾਲਾ, ਚਲੋ ਚੰਗਾ ਫਿਰ ਹੁਣ ਸੋ ਜਾਓ ਤੇ ਕੱਲ ਘਰ ਪਹੁੰਚ ਕੇ ਮੈਨੂੰ ਫੋਨ ਜ਼ਰੂਰ ਕਰ ਦੇਣਾ। ਹਰਲੀਨ ਹਾਂਜੀ ਕਹਿ ਕੇ ਫੋਨ ਕੱਟ ਦਿੱਤਾ ਤੇ ਸੋ ਗਈ।